ਤਿੰਨ ਸਾਲਾਂ 'ਚ ਜਦ ਦੀ ਸਰਕਾਰ ਇੱਥੇ ਬਣੀ ਹੈ ਪੰਜਾਬ ਦੇ ਅੰਦਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਡਿਫਰੈਂਟ ਡਿਫਰੈਂਟ ਪ੍ਰੋਜੈਕਟ 'ਚ ਤਰਨ ਤਾਰਨ ਦੇ ਅੰਦਰ ਜਿਹੜੇ ਕਹਿ ਸਕਦੇ ਹਾਂ ਵੀ ਇੱਕ ਸੌ ਪੰਤਾਲੀ ਕਰੋੜ ਦੇ ਲਗਭਗ ਜਿਹੜੀ ਗ੍ਰਾਂਟ ਨੇ, ਉਹ ਤਰਨ ਤਾਰਨ ਨੂੰ ਦੇ ਚੁੱਕੇ ਨੇ, ਜਿਸ 'ਚ ਮਿਊਨਿਸਪਲ ਡਿਵੈਲਪਮੈਂਟ ਫੰਡ ਦੀ ਅਗਰ ਗੱਲ ਕਰੀਏ, ਜਿਹਦੇ ਅੰਦਰ ਛੱਤੀ ਕਰੋੜ ਰੁਪਇਆ ਤਰਨ ਤਾਰਨ ਨੂੰ ਮਿਲਿਆ। ਉਸ ਤੋਂ ਬਾਅਦ ਪੰਜਾਬ ਮੰਡੀ ਬੋਰਡ ਵੱਲੋਂ ਜਿਹੜੀ ਕਿ ਸੜਕਾਂ ਦੀ ਆਪਾਂ ਗੱਲ ਕਰਦੇ ਹਾਂ, ਉਸ 'ਚ ਸਾਨੂੰ ਪਚਪਨ ਕਰੋੜ ਦੇ ਲਾਗੇ ਮਿਲਿਆ। ਉਸ ਤੋਂ ਬਾਅਦ ਰੂਰਲ ਡਿਵੈਲਪਮੈਂਟ 'ਚ ਸਾਨੂੰ ਚੌਵੀ ਕਰੋੜ ਮਿਲਿਆ, ਰੰਗਲਾ ਪੰਜਾਬ 'ਚ ਪੰਜ ਕਰੋੜ ਮਿਲਿਆ ਤੇ ਪੰਦਰਾਂ ਜਿਹੜਾ ਫਾਈਨਾਂਸ ਕਮਿਸ਼ਨ ਦੇ ਸੀਗੇ, ਉਸ 'ਚ ਚੌਵੀ ਕਰੋੜ, ਤੇ ਲਗਭਗ ਇੱਕ ਸੌ ਪੰਤਾਲੀ ਕਰੋੜ ਰੁਪਇਆ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਕਿਉਂਕਿ ਅਸੀਂ ਹਰ ਇੱਕ ਇਲੈਕਸ਼ਨ ਸਿਰਫ ਡਿਵੈਲਪਮੈਂਟ ਦੇ ਉੱਤੇ ਲੜਦੇ ਹਾਂ। ਔਰ ਇਹ ਤੇ ਇਕੱਲੇ ਤਰਨ ਤਾਰਨ ਦੀ ਗੱਲ ਦੱਸੀ ਹੈ, ਸਾਡੇ ਮੰਤਰੀ ਸਾਹਿਬ ਜਿਹੜੇ ਕਿ ਪੂਰੇ ਪੰਜਾਬ ਦੇ ਅੰਦਰ ਡਿਵੈਲਪਮੈਂਟ ਆਮ ਆਦਮੀ ਪਾਰਟੀ ਵੱਲੋਂ ਹੋਈ ਹੈ, ਉਹਦੀ ਜਾਣਕਾਰੀ ਵੀ ਦੇਣਗੇ। ਔਰ ਅਸੀਂ ਕਦੀ ਵੀ ਇਲੈਕਸ਼ਨ ਜਿੱਥੇ ਵੀ ਲੜੇ, ਬੇਸ਼ੱਕ ਲੁਧਿਆਣੇ ਲੜਿਆ, ਬੇਸ਼ੱਕ ਪੰਜਾਬ ਦੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਲੜੇ, ਅਸੀਂ ਗੱਲ ਹਰਦਮ ਕੰਮਾਂ ਦੀ ਕਰਦੇ ਹਾਂ। ਅਸੀਂ ਕਿਸੇ ਵੀ ਪਰਸਨਲ ਬੰਦੇ ਦੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰਦੇ। ਹਰ ਇੱਕ ਦਾ ਆਪਣਾ ਆਪਣਾ ਕੋਈ ਆਬਜੈਕਟਿਵ ਹੁੰਦਾ। ਕੋਈ ਕਹਿੰਦਾ ਮੈਂ ਇਲੈਕਸ਼ਨਾਂ 'ਚ ਇਸ ਲਈ ਆ ਰਿਹਾ ਕਿ ਕਿਸੇ ਨੂੰ ਬਚਾਉਣ ਲਈ ਆ ਰਿਹਾ, ਕੋਈ ਕਹਿੰਦਾ ਹੈ ਕਿ ਮੇਰਾ ਇਸ ਘਰ ਰਾਤ ਨਾਲ ਉਹ ਰਿਸ਼ਤਾ ਹੈ, ਇਸ ਕਰਕੇ ਆ ਰਿਹਾ। ਪਰ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਡਿਵੈਲਪਮੈਂਟ ਲਈ ਆਉਂਦੀ ਹੈ। ਤੇ ਮੈਂ ਹੁਣ ਮੰਤਰੀ ਸਾਹਿਬ ਨੂੰ ਕਹਾਂਗਾ ਕਿ ਇਸ ਪ੍ਰੈਸ ਮਿਲਣੇ ਨੂੰ ਅੱਗੇ ਲੈ ਕੇ ਜਾਣ ਤੇ ਜਿਹੜੀ ਡਿਵੈਲਪਮੈਂਟ ਪੂਰੇ ਪੰਜਾਬ 'ਚ ਹੋਈ ਹੈ, ਉਹਦੇ ਬਾਰੇ ਵੀ ਜਾਣਕਾਰੀ ਦੇਣ ਮੰਤਰੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਪ੍ਰਿੰਟ ਮੀਡੀਆ ਦਾ, ਸਾਡੇ ਅਖਬਾਰ ਵਾਲੇ ਭਰਾਵਾਂ ਦਾ, ਸਾਰੇ ਸੋਸ਼ਲ ਮੀਡੀਆ ਵਾਲੇ ਜਿੰਨੇ ਵੀ ਭਰਾ ਸਾਡੇ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਧੰਨਵਾਦ ਸੰਨੀ ਆਹਲੂਵਾਲੀਆ ਜੀ ਦਾ, ਸਾਡੇ ਚੇਅਰਮੈਨ ਸਾਹਿਬ ਨੇ ਪੰਜਾਬ ਦੇ, ਜਿਨ੍ਹਾਂ ਨੇ ਪਹਿਲਾਂ ਤੁਹਾਨੂੰ ਜਾਣਕਾਰੀ ਦਿੱਤੀ। ਤੇ ਮੈਂ ਇਹੋ ਹੀ ਬੇਨਤੀ ਕਰਨੀ ਆ, ਕੱਲ੍ਹ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸਾਡੇ ਤਰਨ ਤਾਰਨ ਵਾਲਿਆਂ ਨੂੰ। ਪਹਿਲਾਂ ਤਾਂ ਮੈਂ ਸਾਰਿਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ ਆ ਸਾਰੇ ਤਰਨ ਤਾਰਨ ਵਾਲਿਆਂ ਦਾ, ਕਿਉਂਕਿ ਜਦੋਂ ਵੀ ਇੱਥੇ ਕਿਤੇ ਵੀ ਡਿਸਟ੍ਰਿਕਟ ਦੇ ਵਿੱਚ ਆਉਂਦੇ ਰਹੇ ਆ, ਬੜਾ ਪਿਆਰ ਮਿਲਦਾ ਰਿਹਾ, ਬੜਾ ਸਤਿਕਾਰ ਮਿਲਦਾ ਰਿਹਾ। ਸਾਰੇ ਹੀ ਭੈਣ ਭਰਾ ਮੈਨੂੰ ਆਪਦੇ ਪਰਿਵਾਰ ਦੀ ਤਰ੍ਹਾਂ, ਆਪਦੇ ਛੋਟੇ ਪੁੱਤ ਜਾਂ ਆਪਦੇ ਛੋਟੇ ਭਰਾ ਜਾਂ ਵੱਡੇ ਭਰਾ ਦੀ ਤਰ੍ਹਾਂ ਸਮਝਦੇ ਰਹੇ ਆ। ਤੇ ਮੈਂ ਇਹੋ ਬੇਨਤੀ ਕਰਨੀ ਆ ਵੀ ਕੱਲ੍ਹ ਨੂੰ ਤੁਹਾਡੇ ਮਹਿਬੂਬ ਨੇਤਾ, ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਅਹ ਸਰਦਾਰ ਹਰਮੀਤ ਸਿੰਘ ਸੰਧੂ ਜਿਹੜੇ ਆਪਣੇ ਕੈਂਡੀਡੇਟ ਨੇ ਇੱਥੋਂ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਨੋਮੀਨੇਸ਼ਨ ਦਾਖਲ ਕਰਾਉਣ ਲਈ ਬੋਹੜੀ ਵਾਲੇ ਚੌਂਕ ਤੋਂ ਸ਼ੁਰੂ ਹੋ ਕੇ ਆਪਾਂ ਐਸਡੀਐਮ ਦਫ਼ਤਰ ਤੱਕ ਜਾਣਾ। ਤੇ ਸਾਰੇ ਹੀ ਸਾਥੀਆਂ ਨੂੰ ਇਹ ਬੇਨਤੀ ਆ, ਆਪਾਂ ਸਾਰਿਆਂ ਨੇ ਪੈਦਲ ਚੱਲ ਕੇ ਜਾਣਾ ਤੇ ਆਪਾਂ ਆਪਣੇ ਮਹਿਬੂਬ ਨੇਤਾ, ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਮਤੀ ਵਿਚਾਰ ਵੀ ਸੁਣਨੇ ਆ ਤੇ ਉਹਨਾਂ ਦੇ ਆਪਾਂ ਨਾਲ ਨਾਲ ਰੋਡ ਸ਼ੋਅ ਦੀ ਅਹ, ਸੂਰਤ ਦੇ ਵਿੱਚ ਰੋਡ ਸ਼ੋਅ ਦੇ ਰੂਪ ਦੇ ਵਿੱਚ ਆਪਾਂ ਸਾਰਿਆਂ ਨੇ ਬੋਹੜੀ ਵਾਲੇ ਚੌਂਕ ਤੋਂ ਕੁਝ ਹੀ ਚੰਦ ਮਿੰਟਾਂ ਦੀ ਦੂਰੀ ਤੇ ਆ ਐਸਡੀਐਮ ਦਫ਼ਤਰ, ਉੱਥੇ ਆਪਾਂ ਨੋਮੀਨੇਸ਼ਨ ਦਾਖਲ ਕਰਨੇ ਆ। ਤੇ ਨਾਲ ਮੈਂ ਇਹ ਵੀ ਦੱਸੂੰਗਾ ਕਿ ਆਮ ਆਦਮੀ ਪਾਰਟੀ, ਜਿਵੇਂ ਸੰਨੀ ਆਹਲੂਵਾਲੀਆ ਜੀ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਆਮ ਆਦਮੀ ਪਾਰਟੀ ਡਿਵੈਲਪਮੈਂਟ ਦੇ ਮੁੱਦੇ ਤੇ ਗੱਲ ਕਰਦੀ ਆ, ਜਿਹੜੀਆਂ ਵਿਰੋਧੀ ਪਾਰਟੀਆਂ ਐਬ ਕੱਢ ਕੇ ਗੱਲ ਕਰਦੀਆਂ। ਸਾਡਾ ਫਰਜ਼ ਆ ਅਸੀਂ ਇਲੈਕਸ਼ਨ ਲੜੀਏ ਤੇ ਇਲੈਕਸ਼ਨ ਲੜੀਏ ਵਿਕਾਸ ਦੇ ਮੁੱਦੇ ਤੇ, ਲੋਕ ਲੋਕਾਂ ਦੇ ਕੰਮਾਂ ਦੇ ਮੁੱਦੇ ਤੇ। ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹਦੇ ਨਾਲੋਂ ਕਈ ਗੁਣਾ ਵੱਧ ਕੀਤਾ। ਜੇ ਕਿਹਾ ਵੀ ਆਪਾਂ ਮੁਹੱਲਾ ਕਲੀਨਿਕ ਖੋਲ੍ਹਣੇ ਆ, ਇਲਾਜ, ਦਵਾਈਆਂ, ਟੈਸਟ ਫ੍ਰੀ ਕਰਨੇ ਆ, ਉਹਦੇ ਤਹਿਤ ਅੱਠ ਸੌ ਇਕਿਆਸੀ ਹੁਣ ਤੱਕ ਮੁਹੱਲਾ ਕਲੀਨਿਕ ਖੁੱਲ੍ਹ ਗਿਆ। ਹੁਣ ਆਉਣ ਵਾਲੇ ਸਮੇਂ 'ਚ ਦੋ ਸੌ ਦੇ ਕਰੀਬ ਹੋਰ ਮੁਹੱਲਾ ਕਲੀਨਿਕ ਵੀ ਥੋੜ੍ਹੇ ਟਾਈਮ ਤੱਕ ਹੀ ਜਿਹੜੇ ਆ ਉਹ ਬਣਨੇ ਸ਼ੁਰੂ ਹੋ ਜਾਣੇ ਆ, ਜਿਹਦੇ 'ਚ ਜਿਵੇਂ ਅੱਗੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਪਈਆਂ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ, ਉਵੇਂ ਉਹ ਉਸੇ ਤਰ੍ਹਾਂ ਨਿਰੰਤਰ ਜਾਰੀ ਰਹਿਣਗੀਆਂ। ਨਾਲ ਜਿਹੜਾ ਸਿਹਤ ਬੀਮਾ ਯੋਜਨਾ ਮੁੱਖ ਮੰਤਰੀ ਸਾਹਿਬ ਵੱਲੋਂ ਦਸ ਲੱਖ ਰੁਪਏ ਦਾ ਸ਼ੁਰੂ ਕੀਤਾ ਗਿਆ, ਉਹਦੀ ਸ਼ੁਰੂਆਤ ਸਾਡੇ ਇੱਥੋਂ ਤਰਨਤਾਰਨ ਤੇ ਬਰਨਾਲੇ ਡਿਸਟ੍ਰਿਕਟ ਤੋਂ ਕੀਤੀ ਗਈ। ਉਹ ਵੀ ਪੂਰੇ ਪੰਜਾਬ ਦੇ ਵਿੱਚ ਹਰ ਪਰਿਵਾਰ ਦਾ ਉਹ ਕਾਰਡ ਬਣਨਾ। ਤੇ ਉਹ ਕਾਰਡ ਇਕੱਲਾ ਇਹ ਨਾ ਸੋਚੀ ਜਾਈਏ ਵੀ ਆਪਣਾ ਇਕੱਲਾ ਉਹ ਕਾਰਡ ਹੀ ਆ, ਉਹ ਕਾਰਡ ਆਪਣੀ ਸਿਹਤ ਸੁਰੱਖਿਆ ਦਾ ਇੱਕ ਕਵਚ ਆ। ਉਹ ਕਵਚ ਦੇ ਨਾਲ ਆਪਾਂ ਮਾਣ ਨਾਲ ਇਹ ਕਹਿ ਸਕਦੇ ਹਾਂ ਕਿ ਸਾਡਾ ਪੁੱਤ, ਸਾਡਾ ਭਰਾ ਮੁੱਖ ਮੰਤਰੀ ਭਗਵੰਤ ਮਾਨ ਆ। ਜੇ ਕੋਈ ਰੱਬ ਨਾ ਕਰੇ ਪਰਿਵਾਰ 'ਚ ਕੋਈ ਜੀਅ ਬਿਮਾਰ ਹੁੰਦਾ, ਉਹਦਾ ਸਾਰੇ ਦਾ ਸਾਰਾ ਇਲਾਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਹੋਊਗਾ। ਤੇ ਨਾਲ ਇਹਦੇ 'ਚ ਇਹ ਨਹੀਂ ਇੱਕ ਜੀਅ ਦਾ ਇਲਾਜ ਹੋ ਗਿਆ ਤੇ ਦੂਜੇ ਜੀਅ ਮੁੜ ਕੇ ਵੀ ਉਤੋਂ ਵਾਂਝੇ ਰਹਿ ਜਾਣਗੇ। ਜੇ ਮੰਨ ਲਓ ਇੱਕ ਜੀਅ ਦਾ ਚਾਰ ਲੱਖ ਦਾ ਇਲਾਜ ਹੋ ਗਿਆ, ਬਾਕੀ ਛੇ ਲੱਖ ਰੁਪਇਆ ਬਚਿਆ, ਉਹ ਛੇ ਲੱਖ ਰੁਪਏ ਦੇ ਨਾਲ ਬਾਕੀ ਜਿਹੜੇ ਪਰਿਵਾਰ ਦੇ ਵਿੱਚ ਰੱਬ ਨਾ ਕਰੇ ਕੋਈ ਜੀਅ ਢਿੱਲਾ ਮੱਠਾ ਹੁੰਦਾ, ਉਹ ਉਹਨਾਂ ਸਾਰੇ ਜੀਆਂ ਨੂੰ ਉਹ 'ਚ ਕਵਰ ਕੀਤਾ ਜਾਊਗਾ। ਇੱਕ ਸਾਲ ਪੂਰਾ ਹੋਣ ਤੇ ਫਿਰ ਪ੍ਰੋਪਰ ਦਸ ਲੱਖ ਰੁਪਇਆ ਉਸ ਕਾਰਡ ਦੇ ਵਿੱਚ ਆ ਜਾਊਗਾ। ਤੇ ਇਸੇ ਤਰ੍ਹਾਂ ਹੀ ਜੇ ਕਿਹਾ ਸੀ ਵੀ ਆਪਾਂ ਪਰਿਵਾਰਾਂ ਨੂੰ ਛੇ ਸੌ ਯੂਨਿਟ ਬਿਜਲੀ ਮਾਫ ਕਰਾਂਗੇ, ਨੱਬੇ ਪਰਸੈਂਟ ਪਰਿਵਾਰ ਪੂਰੇ ਪੰਜਾਬ 'ਚ ਇਹੋ ਜਿਹੇ ਆ ਜਿਨ੍ਹਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ। ਕਿਸਾਨਾਂ ਨੂੰ ਖੇਤਾਂ ਦੇ ਵਿੱਚ ਅੱਗੇ ਰਾਤ ਨੂੰ ਲਾਈਟ ਅਕਾਲੀ ਦਲ ਕਾਂਗਰਸ ਦੀਆਂ ਗੌਰਮੈਂਟਾਂ ਵੇਲੇ ਕਹਿ ਦਿੰਦੇ ਸੀ ਕੈਪਟਨ ਅਮਰਿੰਦਰ ਸਿੰਘ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਕਹਿ ਦੇਣਾ ਵੀ ਅਸੀਂ ਕਿਸਾਨ ਹਿਤੈਸ਼ੀ ਆ, ਪਰ ਕਿਸਾਨਾਂ ਨੂੰ ਬਿਜਲੀ ਕਦੋਂ ਮਿਲਣੀ? ਰਾਤ ਨੂੰ ਬਾਰਾਂ ਵਜੇ, ਰਾਤ ਨੂੰ ਇੱਕ ਵਜੇ, ਤੇ ਚੱਲਣੀ ਪੰਜ ਛੇ ਘੰਟੇ ਲਾਈਟ ਚੱਲਣੀ, ਉਹ ਵੀ ਘੰਟਾ ਚੱਲਣੀ, ਇੱਕ ਘੰਟਾ ਕੱਟ, ਅੱਧਾ ਘੰਟਾ ਚੱਲਣੀ, ਅੱਧਾ ਘੰਟਾ ਕੱਟ, ਵੀ ਜਿਹੜੀ ਬਿਜਲੀ ਚੱਲਣੀ ਉਹ ਵੀ ਖੱਜਲ ਖਰਾਬ ਕਰਕੇ ਦੇਣੀ। ਹੁਣ ਦਿਨੇ ਦਿਨੇ ਲਾਈਟ ਆਉਂਦੀ ਆ, ਸਵੇਰੇ ਜਦੋਂ ਆਪਾਂ ਛੇ ਵਜੇ ਖੇਤ ਜਾਂਦੇ ਆ, ਜਾਂਦਿਆਂ ਨੂੰ ਲਾਈਟ ਚੱਲਦੀ ਹੁੰਦੀ ਆ। ਚੌਵੀ ਘੰਟੇ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਲਾਈਟ ਦਿੱਤੀ ਆ, ਜਿਹੜਾ ਕਿ ਕਿਸਾਨ ਮਾਣ ਨਾਲ ਕਹਿੰਦੇ ਆ ਵੀ ਜਿਵੇਂ ਅੱਗੇ ਜਿਹੜੇ ਸਰਕਾਰੀ ਨੌਕਰੀਆਂ ਵਾਲੇ ਸੀ ਉਹ ਸਵੇਰੇ ਜਾਂਦੇ ਸੀ ਨੌਕਰੀ ਤੇ ਤੇ ਸ਼ਾਮੀਂ ਪੰਜ ਵਜੇ ਘਰੇ ਆ ਜਾਂਦੇ ਸੀ। ਹੁਣ ਕਿਸਾਨ ਵੀ ਜਿਹੜੇ ਆ ਉਹ ਨੌਕਰੀ ਵਾਲੇ ਵਾਂਗੂ ਸਵੇਰੇ ਸੱਤ ਵਜੇ, ਅੱਠ ਵਜੇ ਜਦੋਂ ਮਰਜ਼ੀ ਖੇਤ ਜਾਣ, ਆਪਦੀ ਮੋਟਰ ਛੱਡਣ ਤੇ ਸ਼ਾਮਾਂ ਦੇ ਪੰਜ ਛੇ ਵਜੇ ਤੱਕ ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਪੈਲੀ ਦੀ ਆਪਦੀ ਫਸਲ ਦੀ ਸਿੰਚਾਈ ਕਰਕੇ ਆਪਦੇ ਘਰ ਦੇ ਵਿੱਚ ਆ ਜਾਣ। ਤੇ ਵੇਖੋ, ਜੇ ਆਪਾਂ ਡਿਵੈਲਪਮੈਂਟ ਦੀ ਗੱਲ ਕਰਨ ਲੱਗੀਏ, ਇੱਕ ਗੱਲ ਨਹੀਂ, ਹਰ ਪਰਿਵਾਰ ਦਾ ਜਿਹੜਾ ਜੀ ਆ, ਜੇ ਉਹ ਮਿਹਨਤ ਕਰੇ ਤੇ ਉਹ ਹਰ ਜੀ ਪੜ੍ਹ ਲਿਖ ਕੇ ਮੈਰਿਟ ਦੇ ਆਧਾਰ ਤੇ ਨੌਕਰੀ ਤੇ ਆ ਸਕਦਾ। ਹੁਣ ਤੱਕ ਛਪੰਜਾ ਹਜ਼ਾਰ ਤੋਂ ਵੱਧ ਜਿਹੜੇ ਬੇਰੁਜ਼ਗਾਰ ਨੌਜਵਾਨ ਬੱਚੇ ਬੱਚੀਆਂ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਦੋ ਲੱਖ ਤੋਂ ਪਲੱਸ ਨੌਕਰੀਆਂ ਦੇ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਸੀਲੇ ਕੀਤੇ ਗਏ ਆ। ਮੈਂ ਨੌਜਵਾਨ ਜਿਹੜੇ ਬੱਚੇ ਬੱਚੀਆਂ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜੇ ਪੁਲਿਸ 'ਚ ਜਾਂ ਹੋਮਗਾਰਡ 'ਚ ਜਾਂ ਹੋਰ ਮਹਿਕਮੇ 'ਚ ਭਰਤੀ ਹੋਣਾ, ਜਿਹੜੇ ਮਹਿਕਮੇ ਤੁਹਾਡਾ ਸਰੀਰ ਤੰਦਰੁਸਤੀ ਵੇਖਦੇ ਆ, ਫਿਟਿੰਗ ਵੇਖਦੇ ਆ, ਤੁਹਾਡੇ ਸਰੀਰ ਨੂੰ ਫਿੱਟ ਵੇਖਦੇ ਆ, ਤੁਸੀਂ ਭੱਜ ਨੱਸ ਕੇ ਆਪਣੇ ਸਰੀਰ ਨੂੰ ਫਿੱਟ ਕਰੋ, ਆਪਦਾ ਲਿਖਤੀ ਟੈਸਟ ਉਹਦੀ ਤਿਆਰੀ ਕਰੋ। ਆਉਣ ਵਾਲੇ ਸਮੇਂ 'ਚ ਬੜੀਆਂ ਭਰਤੀਆਂ ਖੁੱਲ੍ਹਣ ਵਾਲੀਆਂ। ਪਚਵੰਜਾ ਛਪੰਜਾ ਹਜ਼ਾਰ ਨੌਕਰੀਆਂ ਦੇਤੀਆਂ ਤੇ ਆਉਣ ਵਾਲੇ ਸਮੇਂ 'ਚ ਡੇਢ ਲੱਖ ਨੌਕਰੀਆਂ ਦੇ ਕਰੀਬ ਹੋਰ ਨਿਕਲਣੀਆਂ, ਜਿਹੜੀਆਂ ਕਿ ਸਰਕਾਰ ਪੈਦਾ ਕੀਤੀਆਂ ਵਾ ਤੇ ਉਹ ਆਉਣ ਵਾਲੇ ਸਮੇਂ 'ਚ ਨੋਟੀਫਿਕੇਸ਼ਨ ਜਾਰੀ ਹੋਣੇ ਆ। ਤੁਸੀਂ ਤਗੜੇ ਹੋ ਕੇ ਨੌਕਰੀਆਂ ਲੈਣ ਵਾਲੇ ਬਣੋ। ਇੱਥੇ ਮਿਹਨਤੀ ਬੱਚੇ ਦਾ ਜਿਹੜਾ ਵਾ ਉਹ ਮੁੱਲ ਪਾਇਆ ਜਾਂਦਾ। ਨਾਲ ਜਿਹੜੇ ਸਕੂਲ ਆ, ਸਕੂਲਾਂ ਦਾ ਸਿਸਟਮ ਠੀਕ ਕੀਤਾ। ਹਰ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਦਾ ਪਿਆ। ਟੀਚਰਾਂ ਨੂੰ ਸਿੰਗਾਪੁਰ ਦੇ ਵਿੱਚ ਜਿਹੜੀ ਆ ਉਹ ਟ੍ਰੇਨਿੰਗ ਮਿਲਦੀ ਪਈ ਆ। ਜਿਹੜੇ ਪ੍ਰਿੰਸੀਪਲ ਆ, ਉਹ ਸਿੰਗਾਪੁਰ ਤੋਂ ਟ੍ਰੇਨਿੰਗ ਲੈ ਕੇ ਸਾਡੇ ਬੱਚਿਆਂ ਨੂੰ ਜਦੋਂ ਪੜ੍ਹਾਉਣਗੇ, ਸਾਡੇ ਬੱਚਿਆਂ ਨੂੰ ਜਿਵੇਂ ਵਿਦੇਸ਼ਾਂ ਦੇ ਵਿੱਚ ਵਧੀਆ ਸਹੂਲਤਾਂ ਨੇ, ਉਸੇ ਤਰ੍ਹਾਂ ਹੀ ਸਾਡੇ ਸਕੂਲਾਂ ਦੇ ਵਿੱਚ ਵੀ ਵਧੀਆ ਕੁਆਲਿਟੀ ਦੇ ਬੈਂਚ, ਵਧੀਆ ਕੁਆਲਿਟੀ ਦਾ ਸਾਰਾ furniture, L E D panel, computer, ਉਹ ਐਲ ਈ ਡੀ ਪ੍ਰੋਜੈਕਟਰ ਵੱਡੇ, ਜਿਹੜੇ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਦੀ ਕਿਸੇ ਸਕੂਲ 'ਚ ਨਹੀਂ ਵੇਖੇ। ਤੇ ਸਾਡੀ ਕੋਸ਼ਿਸ਼ ਆ, ਭਾਵੇਂ ਅਸੀਂ ਪੰਚਾਇਤ ਵੱਲੋਂ ਕਰਾਈਏ ਤੇ ਭਾਵੇਂ ਸਾਡੇ ਸਿੱਖਿਆ ਡਿਪਾਰਟਮੈਂਟ ਵੱਲੋਂ, ਖਾਸ ਕਰਕੇ ਜਿਹੜੇ ਐਲੀਮੈਂਟਰੀ ਸਕੂਲ ਆ, ਸਾਡੀ ਕੋਸ਼ਿਸ਼ ਆ ਵੀ ਉਹ ਸਾਰੇ ਦੇ ਸਾਰੇ ਜਿੰਨੇ ਕਮਰੇ ਆ ਉਹ ਫੁੱਲ ਏਸੀ ਹੋਣ, ਤਾਂ ਜੋ ਜਿਹੜੇ ਉੱਥੇ ਬੱਚੇ ਪੜ੍ਹਦੇ ਆ ਲੋੜਵੰਦ ਪਰਿਵਾਰਾਂ ਦੇ, ਉਹਨਾਂ ਬੱਚਿਆਂ ਨੂੰ ਮਾਣ ਹੋਵੇ ਵੀ ਸਾਡਾ ਸਕੂਲ ਹਲਕੇ ਦੇ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਵਧੀਆ, ਸਾਡਾ ਸਕੂਲ ਸੈਵਨ ਸਟਾਰ ਹੋਟਲ ਦੇ ਕਮਰਿਆਂ ਨਾਲੋਂ ਵਧੀਆ ਸਕੂਲ ਆ। ਵੀ ਟੌਪ ਦੇ ਸਕੂਲ ਬਣਨ, ਜਿਹੜੇ ਵੀ ਦੇਸ਼ ਦੇ, ਜਿਹੜੇ ਵੀ ਸੂਬੇ ਦੇ ਸਕੂਲ ਵਧੀਆ ਹੋ ਜਾਣ, ਸਿੱਖਿਆ ਦਾ ਸਿਸਟਮ ਵਧੀਆ ਹੋ ਜੇ, ਸਿਹਤ ਦਾ ਸਿਸਟਮ ਵਧੀਆ ਹੋ ਜੇ, ਤੇ ਸਮਝ ਲਓ ਉਹ ਸੂਬਾ, ਉਹ ਦੇਸ਼ ਤਰੱਕੀ ਕਰ ਜਾਂਦਾ। ਸਾਡੇ ਪੰਜਾਬ ਦੇ ਬੱਚੇ ਜਿਹੜੇ ਆ ਉਹ ਤਰੱਕੀ ਕਰਦੇ ਪਏ ਆ। ਜੇਈ ਦੀ ਪ੍ਰੀਖਿਆ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਕਲੀਅਰ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਯੂਪੀਐਸਸੀ ਦੇ ਟੈਸਟ ਭਰਨਗੇ, ਉਹ ਕਲੀਅਰ ਕਰਨਗੇ। ਡੀਸੀ, ਐਸਐਸਪੀ, ਜੱਜ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਰਕਾਰੀ ਸਕੂਲਾਂ ਦੇ ਬੱਚੇ ਭਰਤੀ ਹੋਣਗੇ। ਨਹੀਂ ਤੇ ਅੱਗੇ ਸਰਕਾਰੀ ਸਕੂਲਾਂ 'ਚ ਜਿਹੜੇ ਬੱਚੇ ਪੜ੍ਹਦੇ ਸੀ, ਉਹਨਾਂ ਦੇ ਮਾਪਿਆਂ ਨੂੰ ਇਹ ਹੋਣਾ ਵੀ ਚਲੋ ਬਾਰਾਂ ਕਰਾ ਦਿਓ, ਦਸ ਕਰਾ ਦਿਓ। ਉਹਦੇ ਬਾਅਦ ਸਰਕਾਰਾਂ ਨੇ ਕਹਿਣਾ, ਉਹ ਯਾਰ ਜਿਹੜਾ ਸਰਕਾਰੀ ਸਕੂਲ 'ਚ ਬੱਚਾ ਪੜ੍ਹਿਆ ਵਾ ਉਹਦੇ ਵੱਸ ਦੀ ਗੱਲ ਨਹੀਂ ਗੀ, ਇਹ ਤੇ ਕੋਈ ਪ੍ਰਾਈਵੇਟ ਸਕੂਲ ਦਾ ਬੱਚਾ ਪੜ੍ਹਿਆ ਹੋਵੇ ਤੇ ਉਹ ਨੌਕਰੀ ਜਾ ਸਕਦਾ। ਹੁਣ ਅਸੀਂ ਮਾਣ ਨਾਲ ਕਹਿੰਦੇ ਆ, ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਹਰ ਪ੍ਰੀਖਿਆ ਕਲੀਅਰ ਕਰ ਸਕਦੇ ਆ, ਉਹ ਹਰ ਟੈਸਟ ਕਲੀਅਰ ਕਰ ਸਕਦੇ ਆ, ਉਹ ਹਰ ਵੱਡੀ ਤੋਂ ਵੱਡੀ ਨੌਕਰੀ ਦੇ ਉੱਤੇ ਜਿਹੜਾ ਟੈਸਟ ਆ ਉਹਨੂੰ ਕਲੀਅਰ ਕਰਕੇ ਉਹ ਹਰ ਵੱਡੀ ਤੋਂ ਵੱਡੀ ਨੌਕਰੀ ਪਾ ਸਕਦੇ ਆ। ਤੇ ਨਾਲ ਸੱਤਰ ਹਜ਼ਾਰ ਕਰੋੜ ਰੁਪਏ ਤੋਂ ਵੱਧ ਹੁਣ ਤੱਕ ਸਾਡੇ ਇੱਥੇ ਦੂਜੀਆਂ ਸਟੇਟਾਂ ਤੋਂ, ਦੂਜਿਆਂ ਦੇਸ਼ਾਂ ਤੋਂ ਨਿਵੇਸ਼ ਹੋ ਚੁੱਕਾ, ਜਿਹਦੇ 'ਚ ਇੰਡਸਟਰੀ ਆਈ ਆ, ਕਈ ਤਰ੍ਹਾਂ ਦੀਆਂ ਫੈਕਟਰੀਆਂ ਲੱਗੀਆਂ। ਫੀਡ ਦੀ ਫੈਕਟਰੀ ਪਿਛਲੇ ਦਿਨੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਦਾ ਉਦਘਾਟਨ ਕੀਤਾ। ਜਿੰਨੇ ਮੈਂ ਕੰਮ ਗਿਣਾਏ ਆ, ਅਜੇ ਜੇ ਮੈਂ ਹੋਰ ਕੰਮ ਦੱਸਣ ਲੱਗਾ ਤੇ ਮੈਨੂੰ ਲੱਗਦਾ ਵਾ ਵੀ ਇੱਕ ਘੰਟਾ ਲੱਗ ਜੂਗਾ। ਅਸੀਂ ਕੰਮ ਦੀ ਰਾਜਨੀਤੀ ਕਰਦੇ ਆ, ਅਸੀਂ ਵਿਕਾਸ ਦੀ ਰਾਜਨੀਤੀ ਕਰਦੇ ਆ, ਅਸੀਂ ਭੈਣਾਂ ਭਰਾਵਾਂ ਦੇ ਨਿੱਜੀ ਕੰਮਾਂ ਦੀ ਰਾਜਨੀਤੀ ਕਰਦੇ ਆ। ਲੋਕਾਂ ਦੇ ਕੰਮ ਕਰਾ ਕੇ ਅਸੀਂ ਫੇਰ ਵੋਟ ਮੰਗਦੇ ਆ। ਇੱਥੇ ਲੋਕੀ ਜਿਹੜੇ ਦੂਜੇ ਰਵਾਇਤੀ ਪਾਰਟੀਆਂ ਵਾਲੇ ਆ, ਉਹ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ, ਦੂਜੀਆਂ ਪਾਰਟੀਆਂ ਨੂੰ ਭੰਡ ਕੇ ਵੋਟ ਮੰਗਦੇ। ਇੱਦਾਂ ਭੰਡਿਆਂ ਵੋਟਾਂ ਨਹੀਂ ਮਿਲਣੀਆਂ। ਕੰਮ ਦੀ ਰਾਜਨੀਤੀ, ਵਿਕਾਸ ਦੀ ਰਾਜਨੀਤੀ, ਲੋਕਾਂ ਦੇ ਕੰਮਾਂ ਦੀ ਰਾਜਨੀਤੀ ਕਰਾਂਗੇ, ਲੋਕਾਂ ਦੇ ਪਰਸਨਲ ਕੰਮ ਕਰਾਂਗੇ ਤੇ ਲੋਕ ਵੋਟ ਪਾਉਣਗੇ। ਅਸੀਂ ਅੱਗੇ ਵੀ ਕੰਮ ਕਰਦੇ ਰਹੇ ਹਾਂ। ਸਰਦਾਰ ਹਰਮੀਤ ਸਿੰਘ ਸੰਧੂ ਵੀ ਹਰ ਵੇਲੇ ਹਲਕੇ 'ਚ ਹਾਜ਼ਰ ਰਹਿੰਦੇ ਆ ਚੌਵੀ ਘੰਟੇ, ਤੇ ਦਾਸ ਮੇਰਾ ਨਾਲ ਦਾ ਹਲਕਾ ਆ, ਮੈਂ ਹਰ ਵੇਲੇ ਤਾਬਿਆਦਾਰ ਆ, ਚੌਵੀ ਘੰਟੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹੀਦਾ। ਸਵੇਰੇ ਸੱਤ ਵਜੇ ਦਫ਼ਤਰ ਦਾਸ ਬਹਿ ਜਾਂਦਾ, ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਲੋਕਾਂ ਨੂੰ ਭੁਗਤਾਲੀ ਦਾ, ਹਰ ਵਿਅਕਤੀ ਦਾ ਕੰਮ ਕਰੀਦਾ। ਕਦੀ ਇਹ ਨਹੀਂ ਪੁੱਛਿਆ ਵੀ ਆਮ ਆਦਮੀ ਪਾਰਟੀ ਦੇ ਵੋਟਰ ਸਪੋਰਟਰ 'ਚ, ਇਹ ਨਹੀਂ ਪੁੱਛਿਆ ਵੀ ਵਿਰੋਧੀ ਪਾਰਟੀਆਂ ਦੇ ਜੇ ਵੋਟਰ ਸਪੋਰਟਰ 'ਚ ਤੇ ਪਹਿਲਾਂ ਸ਼ਾਮਲ ਹੋਵੋ, ਫਿਰ ਕੰਮ ਕਰਾਂਗੇ। ਭਾਵੇਂ ਸਾਡੇ ਦਫ਼ਤਰ ਕੋਈ ਅਕਾਲੀ ਦਲ ਦਾ ਨੁਮਾਇੰਦਾ ਆ ਜੇ, ਕਾਂਗਰਸ ਦਾ ਆ ਜੇ, ਬੀਜੇਪੀ ਦਾ ਆ ਜੇ, ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਜੇ। ਹਰ ਵਿਅਕਤੀ ਦਾ ਇਨਸਾਨੀਅਤ ਦੇ ਨਾਤੇ ਕੰਮ ਕਰੀਦਾ ਵੀ ਜੇ ਪ੍ਰਮਾਤਮਾ ਨੇ ਸੇਵਾ ਦਿੱਤੀ ਆ, ਸਾਡਾ ਫਰਜ਼ ਹੈ ਲੋਕਾਂ ਦੇ ਕੰਮ ਕਰੀਏ। ਤੇ ਇਹ ਰਵਾਇਤ ਆਮ ਆਦਮੀ ਪਾਰਟੀ ਨੇ ਪਾਈ ਆ, ਇਹ ਰਵਾਇਤ ਸਰਦਾਰ ਭਗਵੰਤ ਸਿੰਘ ਮਾਨ ਨੇ ਪਾਈ ਆ। ਯਾਰ, ਲੀਡਰ ਜਿਹੜਾ ਜਦੋਂ ਕੋਈ ਐਮਐਲਏ ਬਣ ਜਾਂਦਾ, ਮੰਤਰੀ ਬਣ ਜਾਂਦਾ, ਚੇਅਰਮੈਨ, ਸਰਪੰਚ ਬਣ ਜਾਂਦਾ, ਐਮਪੀ ਬਣ ਜਾਂਦਾ, ਕਿਸੇ ਵੀ ਅਹੁਦੇ ਤੇ ਜਿਹੜਾ ਪੋਲੀਟੀਕਲ ਅਹੁਦੇ ਵਿਧਾਨ ਸਭਾ 'ਚ ਭੇਜੋ, ਤਾਂ ਜੋ ਜਿਹੜਾ ਅੱਗੇ ਇੱਕ ਸੌ ਪੰਤਾਲੀ ਕਰੋੜ ਰੁਪਈਆ ਹੁਣ ਤੱਕ ਪਿਛਲੇ ਤਿੰਨਾਂ ਚੌਂ ਮਹੀਨਿਆਂ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਨੂੰ ਦੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਤੇ ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੇ ਇੱਥੇ ਵਿਕਾਸ ਦੀ ਰਫ਼ਤਾਰ ਆ, ਉਹਨੂੰ ਹੋਰ ਤੇਜ਼ ਕਰਨ ਲਈ, ਵਿਕਾਸ ਦੇ ਜਿਹੜੇ ਫੰਡ ਨੇ, ਗ੍ਰਾਂਟਾਂ ਨੇ, ਉਹਨਾਂ ਨੂੰ ਹੋਰ ਵਧਾਉਣ ਲਈ ਤਗੜੇ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵਿਧਾਨ ਸਭਾ 'ਚ ਭੇਜੋ। ਬਾਕੀ ਤਰਨਤਾਰਨ ਵਿਧਾਨ ਸਭਾ ਦੇ ਲੋਕ ਬੜੇ ਸਿਆਣੇ ਆ। ਤੁਹਾਡੀ ਸਰਕਾਰ ਆ, ਤੁਹਾਡਾ ਹੀ ਐਮਐਲਏ ਹੋਊਗਾ, ਤੁਹਾਡਾ ਫਾਇਦਾ ਹੋਊਗਾ। ਤੁਹਾਡੀਆਂ ਗਲੀਆਂ, ਨਾਲੀਆਂ, ਟਰੀਟਮੈਂਟ ਪਲਾਂਟ ਜਾਂ ਕੋਈ ਗਰਾਊਂਡਾਂ ਬਣਨ ਵਾਲੀਆਂ ਆ, ਜਾਂ ਅੰਡਰਗਰਾਉਂਡ ਸੀਵਰੇਜ ਸਿਸਟਮ ਦੇ ਪੈਪ ਪੈਣ ਵਾਲੇ ਆ, ਅੰਡਰਗਰਾਉਂਡ ਵਾਟਰ ਸਪਲਾਈ ਦੇ ਪੈਪ ਪੈਣ ਵਾਲੇ ਆ, ਉਹ ਸਾਰੇ ਕੰਮ ਤਾਂ ਹੀ ਦਬਾ ਦਬ ਛੇਤੀ ਤੋਂ ਛੇਤੀ ਨੇਪਰੇ ਚੜ੍ਹ ਸਕਦੇ ਆ ਜੇ ਤੁਹਾਡਾ ਆਪਦਾ ਐਮਐਲਏ ਸਰਦਾਰ ਹਰਮੀਤ ਸਿੰਘ ਸੰਧੂ ਬਣਦਾ।